ਉਹ ਕਰਨੀ।
ਮਾਏ ਨੀ ਮਾਏ ਮੈਨੂੰ ਜੁੱਤੀ ਸਮਾ, ਅੱਡੀਆਂ ਕੂਚ ਕੇ ਪਾਵਾਂ ਮੈਂ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਜਾਵਾਂ।
ਅੱਗੇ ਸਹੁਰਿਆਂ ਦੇ ਹੀ, ਅੱਗੇ ਕਿੱਥੇ ਆ?
ਬਣ ਕੇ ਮੋਰਨੀ ਤੀਆਂ ਚ ਮੈਂ ਘਰ ਸਹੁਰਿਆਂ ਦੇ,
ਬਣ ਕੇ ਮੋਰਨੀ ਆਵਾਂ ਮੈਂ ਘਰ ਸਹੁਰਿਆਂ ਦੇ, ਬਣ ਕੇ ਮੋਰਨੀ ਆਵਾਂ ਮੈਂ ਘਰ।
ਨੀ ਗਿੱਧਾ ਪੂਰਾ ਪਾਵੋ, ਬੋਲੀਆਂ ਲੰਬੀਆਂ ਤਾਂ ਪੈਣੀਆਂ।
ਲੈ ਚਵਾਰੇ ਚੜਦੀ ਛੰਨਾ ਭਰਿਆ ਦਾ, ਮੈਂ ਲੈ ਚਵਾਰੇ ਚੜਦੀ, ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ, ਮੈਂ ਧੀ ਬਗਾਨੀ ਸੇਵਾ ਤੇਰੀ ਕਰਦੀ,
ਪੁੰਨ ਕਰਨੀ ਸੀ ਰਹਿੰਦੀ ਨੀ ਉਹਦੇ। ਦੱਸਦੀ ਭਰਾ ਨੂੰ ਜਰਾ ਮੈਂ ਜਾ ਕੇ।
ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ।
ਨੀ ਥੋੜਾ ਜਿਹਾ ਲਾਗੇ ਲਾਗੇ ਨੂੰ ਵਾ ਤੂੰ ਐ ਜਾ ਜਾ ਖੜੀਆਂ ਹੁੰਦੀਆਂ। ਉਹ ਬਣਦੀ ਥੋ ਇੱਧਰ ਨੂੰ ਹੋ ਕੇ ਮਾੜਾ ਜਿਹਾ ਉਰੇ ਨੂੰ ਹੋਵੋ। ਹਾਂ, ਉਹਨੇ ਕੈਮਰਾ ਸਾਹਮਣੇ ਰੱਖ ਲਾ ਸਾਹਮਣੇ।
ਦੇ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ,
ਤੋਰ ਦੇ ਮਾਏ ਨੀ ਆਇਆ ਛੁੱਟੀਆਂ,
ਹਾਏ ਮੇਰੇ ਕੋ ਨੀ ਨੱਚ ਨੱਚ ਨਹੀਂ ਹੋਣਾ।
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ,
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ,
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ।
ਪਾ ਦੇ।
ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ ਬਈ, ਉੱਤੇ ਦੀਆਂ ਦੋ ਕੁੜੀਆਂ ਸੁਣੀਦੀਆਂ।
ਅੱਛਾ, ਉਹ ਕਰ ਦੇਣਾ।
ਇੱਕ ਪਤਲੀ ਇੱਕ ਭਾਰੀ ਵੀ, ਪਤਲੀ ਦਾ ਤਾਂ ਵਿਆਹ ਹੋ ਗਿਆ।
ਅੱਛਾ।
ਭਾਰੀ ਰੇ ਇੱਕ ਵਾਰੀ ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੂ ਪਿਆਰੀ ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ
ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ
ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ
ਬੱਦਲਾਂ ਚੋਂ ਨਿਕਲੀਏ
ਹਾਂ ਬਦਲੀਏ,
ਬੱਦਲਾਂ ਚੋਂ ਨਿਕਲੀਏ ਨਿੱਕੀਏ ਬਦਲੀਏ,
ਕਿੱਥੇ ਕ ਜਾ
ਕੇ ਬਰਸੇਂਗੀ ਓਏ ਮੰਗਲਾ ਸਵੇਰੇ। ਚੱਕ ਦਿਓ।
ਅੱਜ ਨੱਚ
ਹੋ ਜਾ ਗਾਂਹ ਯਾਰ।
ਅੱਜ ਨੱਚ ਲੈ ਸਵੇਰੇ,
ਇਹ ਤਾਂ ਗੋਗੜ ਬੜੀ ਭੜਕਦੀ ਆ।
ਲੈ ਸਵੇਰੇ, ਅੱਜ ਨੱਚ ਲੈ ਸਵੇਰੇ।
ਲੋਕਾਂ
ਨੱਚਣਾ ਤਾਂ ਹੁਣ ਕਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਕਿਸੇ ਨੂੰ ਵੀ ਪਾਲਣ ਦੇ।
ਕਿਉਂ ਅੱਗ ਨਹੀਂ ਬਾਲਣੀ?
ਨੱਚਣਾ ਤਾਂ ਹੁਣ ਨੱਚ ਕਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਬੋਲਦੀਆਂ ਨਹੀਂ।
ਆ ਦੇਖ ਲੈ ਵੀਰਾ, ਚੁੱਲ੍ਹਾ ਢਾਉਣ ਲੱਗੀ ਆ।
ਦੋ ਦੋ ਘੜੇ ਚੱਕਦੀਆਂ ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਮੇਰਾ ਘੜਾ
ਹਾਂ, ਫੜੋ।
ਹੁਣ ਬਣੀਆਂ ਜੋੜੀਆਂ।
ਮਾਹੀ ਗਾਣੇ
ਅਤਰੋ ਚਤਰੋ।
ਮੇਰਾ ਮਾਹੀ ਬੰਗਲੇ ਵਿੱਚ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ।
ਪਾਦਮਾ ਬੋਲੀ ਕਿ ਨਹੀਂ ਹਜੇ? ਪਾਦਮਾ ਬੋਲੀ ਕਿ ਨਹੀਂ?
ਮਾਹੀ ਬੰਗਲੇ ਵਿੱਚ ਬੋਲ ਲੈ ਯਾਰ।
ਪਾਦਮਾ ਬੋਲੀ। ਏ ਪਿੰਡਾਂ ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਬਰਨਾਲਾ ਨੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਆ ਤੂਤਾਂ ਵਾਲਾ ਨੀ, ਜੇ ਕੁੜੀਏ ਮੇਰਾ ਬੋਲਦ ਨਹੀਂ ਜਾਣਦੀ, ਬੋਲਦ ਟੱਲੀਆਂ ਵਾਲੇ ਨੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾ ਮੇਰਾ ਬਲਕਾਰਾ ਬੋਤਲ ਪੀਂਦੇ ਦਾ। ਸੁਣ ਕੁੜੀਏ ਲਲਕਾਰਾ, ਚੱਕ ਦਾ, ਸੁਣ ਕੁੜੀਏ ਲਲਕਾਰਾ,
ਬੋਤਲ ਪੀਂਦੇ ਦਾ।
ਸੁਣ ਕੁੜੀਏ ਲਲਕਾਰਾ, ਸੁਣ ਕੁੜੀਏ ਲਲਕਾਰਾ, ਸੁਣ ਕੁੜੀਏ ਲਲਕਾਰਾ, ਸੁਣ ਕੁੜੀਏ।